ਹੁਣ ਕਿਹੜਾ ਨਵਾਂ ਸੱਪ ਕੱਢ ਕੇ ਲਿਆਂਦਾ ਤੁਸੀਂ?
ਲੋਕਾਂ ਤੱਕ ਇਹ ਆਪਾਂ ਮੁਹਿੰਮ ਚਲਾਉਣੀ ਹੈ, ਇਸ ਮੁੱਦੇ ਨੂੰ ਦੱਸਣਾ ਵੀ ਪੰਜਾਬ ਸਰਕਾਰ ਦੁਆਰਾ ਕਿਵੇਂ ਵਾਇਓਲੇਸ਼ਨ ਕੀਤੀ ਜਾ ਰਹੀ ਹੈ।
ਤੁਸੀਂ ਦੱਸ ਰਹੇ ਸੀ ਸਰਕਾਰ ਆਪਣੇ ਹੀ ਗਜਟ ਤੋਂ ਮੁੱਕਰ ਗਈ ਆ।
ਹਾਂ, ਪਿਛਲੇ ਦਿਨੀ ਮੈਂ ਆਪਣੇ ਪਰਿਵਾਰ ਨਾਲ ਭਗਵਾਨ ਵਾਲਮੀਕਿ ਤੀਰਥ ਸਥਲ ਮੱਥਾ ਟੇਕਣ ਗਿਆ।
ਠੀਕ ਹੈ।
ਪਰਿਵਾਰ ਵੀ ਗਿਆ ਮੇਰਾ ਤੇ ਮਹਾਰਾਜ ਪ੍ਰਤੀ ਆਸਥਾ ਵਾ। ਉੱਥੇ ਦੇਖ ਕੇ ਉੱਥੇ ਦਾ ਐਡਾ ਬੁਰਾ ਹਾਲ ਆ ਵੀ ਕੋਈ ਮੈਨੇਜਮੈਂਟ ਕੰਮ ਨਹੀਂ ਕਰ ਰਹੀ, ਕੋਈ ਉੱਥੇ ਸਫਾਈ ਵਿਵਸਥਾ ਨਹੀਂ ਹੈ।
ਇਹ ਹੁਣ ਦੀ ਸਰਕਾਰ ਵੇਲੇ ਹੀ ਹੋਇਆ ਕਿ ਪਹਿਲੀਆਂ ਸਰਕਾਰਾਂ ਦੇ ਵੇਲੇ ਵੀ ਇਹੀ ਸਭ ਕੁਝ ਹੁੰਦਾ ਰਹਿੰਦਾ ਸੀ ਕਿ ਪਹਿਲਾਂ ਸ਼ਰਾਈਨ ਬੋਰਡ ਸੀਗਾ ਹੀ ਨਹੀਂ ਕੋਈ? ਪੰਜਾਬੀ ਲਿੰਕ ਮੀਡੀਆ ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਐਸੇ ਮੁੱਦੇ ਦੇ ਉੱਤੇ ਖੁਲਾਸਾ ਕਰਾਂਗੇ ਜਿਹੜਾ ਖੁਲਾਸਾ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ, ਯਾਨੀ ਕਿ ਆਮ ਲੋਕਾਂ ਦੇ ਲਈ ਜਾਣਨਾ ਬਹੁਤ ਜ਼ਰੂਰੀ ਹੈ, ਤਾਂ ਜੋ ਪਤਾ ਲੱਗ ਸਕੇ ਕਿ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ ਚੱਲਦਾ ਕੀ ਪਿਆ ਵਾ, ਕਈ ਲੋਕਾਂ ਦੀ ਆਸਥਾ ਨੂੰ ਕਿਵੇਂ ਠੇਸ ਪਹੁੰਚਾਈ ਜਾ ਰਹੀ ਹੈ। ਉਹ ਇਸ ਵੀਡੀਓ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ, ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਰਾਹੁਲ ਪੁਹਾਲ ਜੀ ਮੌਜੂਦ ਰਹਿਣਗੇ। ਹਮੇਸ਼ਾ ਹੀ ਆਪਣੇ ਸਮਾਜ ਦੇ ਹਿੱਤ ਲਈ ਕੰਮ ਕਰਦੇ ਨੇ ਔਰ ਸਮੇਂ-ਸਮੇਂ ਸਿਰ ਬੋਲਦੇ ਵੀ ਰਹਿੰਦੇ ਨੇ। ਪੁਹਾਲ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਠਾਕ ਹੋ ਜੀ?
Thank you, thank you, thank you very much.
ਸਭ ਤੋਂ ਪਹਿਲਾ ਸਵਾਲ ਇਹੀ ਹੈ, ਹੁਣ ਕਿਹੜਾ ਨਵਾਂ ਸੱਪ ਕੱਢ ਕੇ ਲਿਆਂਦਾ ਤੁਸੀਂ?
ਸੱਪ ਦੀ ਗੱਲ ਨਹੀਂ ਗਗਨ ਜੀ, ਹਮੇਸ਼ਾ ਆਪਾਂ ਵੀ ਉਹ ਮੁੱਦੇ ਵੀ ਪਬਲਿਕ ਦੇ ਸਾਹਮਣੇ ਉਜਾਗਰ ਕਰਦੇ ਹਾਂ ਵੀ ਜਿੰਨਾ ਮੁੱਦਿਆਂ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ, ਜਿੰਨਾ ਮੈਟਰ ਦੇ ਵਿੱਚ ਕੋਈ ਰਾਈਟ ਜਿਹੜੇ ਵਾਇਓਲੇਟ ਕੀਤੇ ਜਾ ਰਿਹਾ ਜਾਂ ਕਿਸੇ ਦਾ ਹੱਕ ਖੋਇਆ ਜਾ ਰਿਹਾ ਵਾ, ਆਪਾਂ ਉਹਨਾਂ ਮੁੱਦਿਆਂ ਨੂੰ ਉਜਾਗਰ ਕਰਦੇ ਹਾਂ। ਜਿਵੇਂ ਲਾਸਟ ਟਾਈਮ ਆਪਾਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਦੱਸਿਆ ਸੀਗਾ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ ਵੀ ਉਹਦਾ ਐਸਸੀ ਕਮਿਸ਼ਨ ਦਾ ਪੰਜਾਬ ਦਾ ਜਿਹੜਾ ਚੇਅਰਮੈਨ ਦਾ ਪਦ ਆ ਉਹ ਖਾਲੀ ਪਿਆ ਵਾ ਤੇ ਉਹਦਾ ਐਡੀਸ਼ਨਲ ਚਾਰਜ ਇਹਨਾਂ ਨੇ ਕਿਸੇ ਹੋਰ ਵਿਅਕਤੀ ਵਿਸ਼ੇਸ਼ ਨੂੰ ਦਿੱਤਾ ਹੋਇਆ ਸੀਗਾ, ਜਦ ਕਿ ਰਾਈਟ ਕਿਸੇ ਹੋਰ ਦਾ ਬਣਦਾ ਸੀਗਾ, ਦਿੱਤਾ ਕਿਸੇ ਹੋਰ ਨੂੰ ਸੀਗਾ। ਹੁਣ ਉਸੇ ਦਾ ਨਤੀਜਾ ਹੋਇਆ ਵੀ ਪਿਛਲੇ ਦਿਨੀ ਵੀ ਉਹ ਚੇਅਰਮੈਨ ਜਿਹੜਾ ਪਦ ਖਾਲੀ ਸੀਗਾ, ਉਹਦੀ ਗਰਿਮਾ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਬਹੁਤ ਹੀ ਸਤਿਕਾਰਯੋਗ ਗੜੀ ਜੀ ਨੂੰ ਉਹਦਾ ਚੇਅਰਮੈਨ ਲਾ ਕੇ ਉਹਨਾਂ ਦਾ ਰਾਈਟ ਉਹਨਾਂ ਨੂੰ ਦਿੱਤਾ ਵਾ।
ਆਫ the record ਅਸੀਂ ਗੱਲ ਕਰ ਰਹੇ ਸੀ ਕਿ ਲੱਖਾਂ ਲੋਕਾਂ ਦੀ ਆਸਥਾ ਨਾਲ ਖਿਲਵਾੜ ਕੀਤਾ ਗਿਆ। ਆਮ ਲੋਕਾਂ ਨੂੰ ਅਕਸਰ ਇਹਨਾਂ ਚੀਜ਼ਾਂ ਦਾ ਗਿਆਨ ਨਹੀਂ ਹੁੰਦਾ ਹੈਗਾ, ਕਿਉਂਕਿ ਬਹੁਤ ਸਾਰੇ ਐਸੇ ਜ਼ਿੰਦਗੀ 'ਚ ਰੁਝੇਵੇਂ ਹੁੰਦੇ ਆ, ਲੋਕ ਧਿਆਨ ਦੇਣਾ ਵੀ ਨਹੀਂ ਚਾਹੁੰਦੇ ਤੇ ਕੁਝ ਜਾਣਨਾ ਵੀ ਨਹੀਂ ਚਾਹੁੰਦੇ। ਇੱਕ ਰਾਮ ਤੀਰਥ ਮੰਦਿਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ ਹੈ, ਉਹਦਾ ਮਸਲਾ ਤੁਸੀਂ ਮੇਰੇ ਨਾਲ ਜਿਹੜਾ ਡਿਸਕਸ ਕਰ ਰਹੇ ਸੀਗੇ, ਉਹ ਪੂਰਾ ਕੀ ਮਸਲਾ ਹੈਗਾ, ਉਹ ਇੱਕ ਵਾਰੀ ਜ਼ਰੂਰ ਦੱਸਿਆ ਜਾਵੇ, ਸ਼ੁਰੂ ਤੋਂ ਲੈ ਕੇ ਅੰਤ ਤੱਕ ਉਹਦੇ ਤੇ ਚਾਨਣ ਪਾਇਆ ਜਾਵੇ।
ਦੇਖੋ, ਤੁਹਾਡਾ ਪਹਿਲਾਂ ਤਾਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਤੁਸੀਂ ਇਹ ਮੁੱਦਾ ਉਠਾਇਆ ਵਾ।
ਲੋਕਾਂ ਤੱਕ ਇਹ ਆਪਾਂ ਮੁਹਿੰਮ ਚਲਾਉਣੀ ਹੈ, ਇਸ ਮੁੱਦੇ ਨੂੰ ਦੱਸਣਾ ਵੀ ਪੰਜਾਬ ਸਰਕਾਰ ਦੁਆਰਾ ਕਿਵੇਂ ਵਾਇਲੇਸ਼ਨ ਕੀਤੀ ਜਾ ਰਹੀ ਆ। ਜਿਹੜਾ ਭਗਵਾਨ ਵਾਲਮੀਕਿ ਆਸ਼ਰਮ ਆ ਅੰਮ੍ਰਿਤਸਰ ਵਿਖੇ, ਉਹਦਾ ਇੱਕ ਸ਼ਰਾਈਨ ਬੋਰਡ ਬਣਿਆ ਹੋਇਆ ਜੀ।
ਠੀਕ ਹੈ।
ਉਸ ਸ਼ਰਾਈਨ ਬੋਰਡ ਨੂੰ ਬਣਾਉਣ ਦਾ ਵੀ ਇੱਕ ਸਿਸਟਮ ਹੈਗਾ, ਸਰਕਾਰ ਨੇ ਇੱਕ ਵਤੀਰਾ ਬਣਾਇਆ ਆ, ਇੱਕ ਪ੍ਰੋਸੀਜਰ ਆ। ਉਹਦੇ 'ਚ ਸਰਕਾਰ ਵੱਲੋਂ ਹੀ ਇੱਕ ਗੈਜਟ ਆ।
ਠੀਕ ਹੈ।
ਪੰਜਾਬ ਗੈਜਟ ਦੇ ਵਿੱਚ ਦਰਸਾਇਆ ਗਿਆ ਵਾ ਵੀ ਜੋ ਸ਼ਰਾਈਨ ਬੋਰਡ ਭਗਵਾਨ ਵਾਲਮੀਕਿ ਤੀਰਥ ਸਥਲ ਜਾਂ ਟੈਂਪਲ ਜਿਹਨੂੰ ਆਪਾਂ ਕਹਿ ਦਿੰਦੇ ਆ ਉਹਦੇ ਵਿੱਚ ਕੌਣ-ਕੌਣ ਮੈਂਬਰ ਬਣ ਸਕਦਾ ਵਾ।
ਜੀ,
ਇਹਦੇ 'ਚ ਹੀ ਸਰਕਾਰ ਵੱਲੋਂ, ਸਰਕਾਰ ਨੇ ਜਾਰੀ ਕੀਤਾ ਵਾ। ਇਹਦੀ ਕਾਪੀ ਮੈਂ ਤੁਹਾਨੂੰ ਦੇ ਦੂੰਗਾ ਇੱਕ।
ਠੀਕ ਹੈ।
ਇਹਦੇ 'ਚ ਕੀ ਆ ਵੀ ਜਿਹੜੇ 8 ਮੈਂਬਰ ਹੁੰਦੇ ਆ ਇਹਦੇ ਆਫੀਸ਼ੀਅਲ ਮੈਂਬਰ।
ਆਫੀਸ਼ੀਅਲ ਕਿਹੜੇ ਮਤਲਬ?
ਆਫੀਸ਼ੀਅਲ ਮੀਨ ਟੂ ਸੇ ਵੀ ਜੋ ਸਰਕਾਰ ਦੇ ਤਾਣੇ ਬਾਣੇ ਚੋਂ ਬਣੇ ਹੋਣ।
ਠੀਕ ਹੈ।
ਇਹ ਈਵਨ ਚੀਫ ਮਿਨਿਸਟਰ ਸਾਹਿਬ ਦੇ ਚੇਅਰਮੈਨ ਹੁੰਦੇ ਆ। ਉਸ ਤੋਂ ਬਾਅਦ Minister of Incharge Department of the Tourism Culture Affair, ਉਹ ਵਾਈਸ ਚੇਅਰਮੈਨ।
ਠੀਕ ਹੈ।
ਉਸ ਤੋਂ ਬਾਅਦ Minister Incharge Department of the Welfare of the Scheduled Caste and Backward Classes, ਇਹ ਮੈਂਬਰ।
ਠੀਕ ਹੈ।
Administrative Secretary of the Department Welfare Department, SCBC, ਇਹ ਵੀ member. Secretary Department of Tourism and Cultural Affair, ਇਹ ਵੀ ਮੈਂਬਰ। ਤੇ ਉਸ ਤੋਂ ਬਾਅਦ Secretary Department of the Finance, ਇਹ ਵੀ ਮੈਂਬਰ ਇਹਦੇ 'ਚ।
ਠੀਕ ਹੈ।
ਲੋਕਲ ਜਿੱਥੇ ਜਿਸ ਡਿਸਟ੍ਰਿਕਟ ਦੇ ਵਿੱਚ ਇਹ ਤੀਰਥ ਸਥਲ ਹੈ, ਉੱਥੇ ਦੇ ਡੀਸੀ ਸਾਹਿਬਾਨ, ਉਹ ਮੈਂਬਰ ਹੁੰਦੇ ਇਹਦੇ 'ਚ।
ਠੀਕ ਹੈ,
ਤੇ ਲਾਸਟ ਦੇ ਵਿੱਚ ਜਿਹੜਾ ਡਾਇਰੈਕਟਰ ਹੁੰਦਾ Department of Cultural Affair Punjab, ਉਹ ਵੀ ਮੈਂਬਰ ਸਾਹਿਬਾਨ ਹੈ ਇਹਦੇ 'ਚ। 8 ਮੈਂਬਰ ਹੋ ਗਏ।
ਮਤਲਬ ਇਹ ਪੱਕੇ ਤੌਰ ਤੇ ਰਹਿਣਗੇ ਹੀ ਠੀਕ ਹੈ।
ਇਹ ਰਹਿਣਗੇ, ਕੋਈ ਵੀ ਹੋਵੇ। ਹਾਂ, ਇਹ ਆਪਣੇ ਗਜਟ ਦੇ ਵਿੱਚ ਦਿੱਤਾ ਹੈ ਇਹਨਾਂ ਨੇ, ਪੰਜਾਬ ਸਰਕਾਰ ਨੇ।
ਠੀਕ ਹੈ।
ਜਿਹੜਾ ਐਕਟ ਬਣਿਆ ਹੋਇਆ ਵਾ, ਇਹ 8 ਮੈਂਬਰ ਹੋ ਗਏ ਆਫੀਸ਼ੀਅਲ ਮੈਂਬਰ।
ਆਫੀਸ਼ੀਅਲ ਮੈਂਬਰ ਹੋ ਗਏ।
ਹਾਂ, ਇਸ ਤੋਂ ਇਲਾਵਾ ਸਰਕਾਰ ਨੇ ਲਿਖਿਆ ਹੋਇਆ, ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਪੜ੍ਹ ਕੇ ਵੀ ਸੁਣਾਉਣਾ ਹੈ ਗਗਨ ਜੀ। The state government shall nominate seven non-official members belonging to Valmiki Mazhabi Sikh community who in the opinion of the government have distinguished themselves in the service of the community.
ਮਤਲਬ ਕਿ ਸੱਤ ਮੈਂਬਰ ਜਿਹੜੇ ਆ, ਉਹ ਹੋਰ ਇਹਦੇ ਚ ਐਡ ਔਨ ਹੋਣਗੇ।
ਐਡ ਔਨ, ਬਿਲਕੁਲ, ਨਾਨ ਆਫੀਸ਼ੀਅਲ।
ਸ਼ਰਾਈਨ ਬੋਰਡ ਨੂੰ ਚਲਾਉਣ ਦੇ ਲਈ।
ਹਾਂ, ਜੋ ਸਰਕਾਰੀ ਬੰਦੇ ਨਹੀਂ, ਉਹ ਨਾਨ ਆਫੀਸ਼ੀਅਲ ਮੈਂਬਰ ਹੋ ਗਏ, ਜੋ ਆਪਣੇ ਸਮਾਜ ਲਈ, ਕਮਿਊਨਿਟੀ ਲਈ ਸੇਵਾ ਕਰਦੇ ਆ, ਕੰਮ ਕਰਦੇ ਆ।
ਮਤਲਬ ਆਮ ਜਨਤਾ ਚੋਂ ਹੀ
ਆਮ ਜਨਤਾ ਚੋਂ ਚੁਣ ਸਕਦੇ ਆ ਆਪਾਂ, ਉਹਨਾਂ ਨੂੰ ਕਹਿ ਸਕਦੇ ਆ।
ਠੀਕ ਹੈ।
ਤੇ ਇਹ ਸਰਕਾਰ ਦਾ ਕੀਤਾ ਆ ਜਿਹੜਾ ਗਜਟ ਆ, ਸਰਕਾਰ ਦਾ ਤੰਤਰ ਮੰਤਰ ਆ, ਸਾਰਾ ਕੁਝ ਸਰਕਾਰੀ ਗਜਟ 'ਚ ਲਿਖਿਆ ਆ।
ਪਰ ਮੈਂ ਹੁਣ ਤੁਸੀਂ ਦੱਸ ਰਹੇ ਸੀ ਸਰਕਾਰ ਆਪਣੇ ਹੀ ਗਜਟ ਤੋਂ ਮੁੱਕਰ ਗਈ ਆ।
ਹਾਂ, ਹੁਣ ਸਰਕਾਰ ਮੁੱਕਰੀ ਕਿਵੇਂ ਆ, ਉਹ ਵੀ ਮੈਂ ਤੁਹਾਨੂੰ ਦਿਖਾਣਾ ਜੀ।
ਜੀ।
ਸਰਕਾਰ ਦੁਆਰਾ ਆ ਪਿਛਲੇ ਦਿਨੀ, ਕਦੋਂ ਦੀ ਹੈ ਇਹ ਤੁਹਾਨੂੰ ਦਿਖਾਨਾ ਮੈਂ, ਇਹ ਲੈਟਰ ਹੈਗੀ ਆਪਣੀ 22/8/2023 ਦੀ, ਆਪਣੇ ਰਾਖੀ ਗੁਪਤਾ ਭੰਡਾਰੀ IAS, Principal Secretary to Government of Punjab, Department of Tourism and Cultural Affair, ਉਹਨਾਂ ਦੁਆਰਾ ਜਾਰੀ ਕੀਤੀ ਗਈ ਆ।
ਠੀਕ ਹੈ।
ਆਹ ਦੇਖੋ, ਤੁਹਾਨੂੰ ਦਿਖਾ ਰਿਹਾ ਜੀ ਇਹ ਚੀਜ਼।
ਇਹਦੇ 'ਚ 7 ਮੈਂਬਰ ਐਡ ਔਨ ਹੋ ਕੇ ਨਾਮ ਹੈਗੇ ਆ।
ਇਹਦੇ 'ਚ ਪਹਿਲਾਂ 5 ਮੈਂਬਰ ਕੀਤੇ ਗਏ ਆ ਜੀ। ਉਸ ਤੋਂ ਬਾਅਦ ਇੱਕ ਨਵੀਂ ਨੋਟੀਫਿਕੇਸ਼ਨ ਹੋਰ ਕੱਢੀ ਗਈ ਆ 15 ਮਾਰਚ 2024 ਨੂੰ।
ਮਤਲਬ ਇਹ ਪਹਿਲੀ ਨੋਟੀਫਿਕੇਸ਼ਨ ਤੇ ਦੂਜੀ ਨੋਟੀਫਿਕੇਸ਼ਨ 'ਚ ਫਰਕ ਆ।
ਫਰਕ ਆ ਸਾਲ ਦਾ ਘੱਟੋ ਘੱਟ। ਇਹ 8ਵੇਂ ਮਹੀਨੇ, 2023 ਦੇ 8ਵੇਂ ਮਹੀਨੇ ਦੀ ਆ।
ਠੀਕ ਹੈ।
ਇਹ ਨੈਕਸਟ ਈਅਰ ਮਾਰਚ ਦੀ ਆ, 15 ਮਾਰਚ ਦੀ।
ਪਹਿਲੇ ਨੋਟੀਫਿਕੇਸ਼ਨ 'ਚ 5 ਮੈਂਬਰ ਸੀਗੇ, ਉਸ ਤੋਂ ਬਾਅਦ ਸਾਲ ਬਾਅਦ ਚੇਤੇ ਆਇਆ ਵੀ ਦੋ ਮੈਂਬਰ ਹੋਰ ਅਸੀਂ ਭੁੱਲ ਗਏ ਆ, ਉਹ ਵੀ ਪਾਣੇ ਹੈਗੇ ਆ।
ਹਾਂ, ਬਿਲਕੁਲ।
ਹੈ ਨਾ, ਇਹੀ ਚੀਜ਼ ਹੋਈ ਆ।
ਇਹੀ ਚੀਜ਼ ਹੋਈ ਆ।
ਤੇ ਇਹ ਮੈਂਬਰਾਂ ਦੇ ਨਾਮ ਕੀ ਹੈ? ਇਹ ਆਮ ਜਨਤਾ ਦੇ ਨਾਮ ਹੈ ਜਾਂ ਫਿਰ ਸਰਕਾਰੀ ਬੰਦਿਆਂ ਦੇ ਨਾਮ ਹੈ?
ਸਰਕਾਰ ਨੇ ਦੇਖੋ ਜੀ, ਆਪਣੀ ਹੀ ਗੱਲ ਤੋਂ ਮੁੱਕਰ ਗਈ ਸਰਕਾਰ। ਚਲੋ 8 ਮੈਂਬਰ ਇਹਨਾਂ ਨੇ ਲਾਤੇ, ਸੀਐਮ ਤੋਂ ਲੈ ਕੇ Director of Department Culture and Affair ਵਾਲਾ ਵੀ 8 ਮੈਂਬਰ ਜਿਹੜੇ ਪੱਕੇ ਆ, official members.
ਪੱਕੇ ਆ,
After that non official member ਦੀ ਜਿਹੜੀ ਇਹਨਾਂ ਨੇ ਲਿਸਟ ਦਿੱਤੀ ਆ, ਵੀ ਉਹਦੇ ਚ ਗਜਟ ਚ ਸਾਫ਼-ਸਾਫ਼ ਲਿਖਿਆ ਸੀਗਾ ਵੀ ਜੋ ਸਰਵਿਸ ਕਰਦਾ ਆਪਣੀ ਕਮਿਊਨਿਟੀ ਲਈ, ਉਹ ਨੋਨ ਅਫੀਸ਼ੀਅਲ ਮੈਂਬਰ ਤੁਸੀਂ ਅਪਾਇੰਟ ਕਰ ਸਕਦੇ ਹੋ।
ਠੀਕ ਹੈ।
ਸਰਕਾਰ ਅਪਾਇੰਟ ਕਰ ਸਕਦੀ ਹੈ। ਪਰ ਇਹਨਾਂ ਨੇ ਕੀ ਕੀਤਾ ਵੀ ਇਹਦੇ ਚ ਐਮਐਲਏ ਸਾਹਿਬਾਨ, ਉਹਨਾਂ ਨੂੰ ਨੋਨ ਅਫੀਸ਼ੀਅਲ ਮੈਂਬਰ ਦੇ ਤੌਰ ਤੇ ਟਰੀਟ ਕਰਕੇ ਇਸ ਲਿਸਟ ਦੇ ਵਿੱਚ ਪਾਤਾ।
ਮਤਲਬ ਸੱਤ ਮੈਂਬਰ ਤੇ ਸੱਤੇ ਦੇ ਸੱਤੇ ਐਮਐਲਏ।
ਸੱਤੇ ਸੱਤੇ ਐਮਐਲਏ। ਈਵਨ ਕਈ ਕੈਬਨਿਟ ਮਿਨਿਸਟਰ ਵੀ ਨੇ ਇਹਦੇ 'ਚ। ਜੇ ਕੈਬਨਿਟ ਮਿਨਿਸਟਰ ਹੀ ਇਹਦੇ 'ਚ ਹੈ, ਉਹ ਤਾਂ ਓਨਲੀ ਅਫੀਸ਼ੀਅਲ ਬੋਡੀ ਦੇ ਵਿੱਚ ਤੁਹਾਡੇ ਆ ਹੀ ਰਹੇ ਆ। ਮੁੱਖ ਮੰਤਰੀ ਸਾਹਿਬ ਆ ਗਏ, ਟੂਰਿਜ਼ਮ ਕਲਚਰਲ ਅਫੇਅਰ ਮਿਨਿਸਟਰ ਸਾਹਿਬ ਆ ਗਏ, ਆਪਣੇ Minister of Welfare, SC BC Welfare Department ਆ ਗਿਆ।
ਤੇ ਇਹਨਾਂ ਦੇ ਨਾਮ ਮੈਂ ਚਾਹੂੰਗਾ ਕਿ ਉਜਾਗਰ ਕੀਤੇ ਜਾਣ, ਜਿਹੜੇ ਸੱਤ ਮੈਂਬਰ ਹੈਗੇ ਆ।
ਮੈਂ ਤੁਹਾਨੂੰ ਦੱਸ ਦਿੰਦਾ ਜੀ। ਲਾਭ ਸਿੰਘ ਉਗੋਕੇ, ਜੋ ਐਮਐਲਏ ਆਪਣੇ ਹਲਕਾ ਭਦੌੜ ਤੋਂ ਨੇ, ਬਹੁਤ ਹੀ ਸਤਿਕਾਰਯੋਗ। ਬਿਲਕੁਲ। ਬਹੁਤ ਹੀ ਸਤਿਕਾਰਯੋਗ ਮਨਜੀਤ ਸਿੰਘ ਬਿਲਾਸਪੁਰੀ, ਐਮਐਲਏ ਨਿਹਾਲ ਸਿੰਘ ਵਾਲਾ, ਇਹ ਮੋਗੇ 'ਚ ਹੈ ਜੀ। ਡਾਕਟਰ ਰਵਜੋਤ ਸਿੰਘ, ਐਮਐਲਏ ਸ਼ਾਮ 84, ਜੋ ਕਿ ਹੁਣ ਪ੍ਰੈਜ਼ੈਂਟਲੀ ਕੈਬਨਿਟ ਮਿਨਿਸਟਰ ਨੇ, ਲੋਕਲ ਬਾਡੀ ਡਿਪਾਰਟਮੈਂਟ ਇਹਨਾਂ ਕੋਲ ਆ ਜੀ। ਜਸਵਿੰਦਰ ਸਿੰਘ ਐਮਐਲਏ ਅਟਾਰੀ, ਇਹ ਅੰਮ੍ਰਿਤਸਰ 'ਚ ਹੈ ਜੀ। ਗੁਰਦੇਵ ਸਿੰਘ ਦੇਵ ਮਾਨ, ਇਹ ਐਮਐਲਏ ਨਾਭਾ, ਆਪਣੇ ਨਾਭੇ ਤੋਂ ਨੇ। ਇਹ ਤਾਂ ਇਹਨਾਂ ਨੇ ਪੰਜ ਜਿਹੜੇ ਐਮਐਲਏ ਸਾਹਿਬਾਨ ਨੇ, ਵਿੱਚ ਲੋਕਲ ਬਾਡੀ ਮਿਨਿਸਟਰ ਵੀ ਆ, ਇਹ ਅਪਾਇੰਟ ਕਰਤੇ। ਉਸ ਤੋਂ ਬਾਅਦ ਜਦੋਂ ਕੋਈ ਗੱਲ ਹੋਈ ਹੋਣੀ ਹੈ, ਇਹਨਾਂ ਨੂੰ ਪਤਾ ਲੱਗਿਆ ਹੋਣਾ ਵੀ ਇਹ ਕੀ ਗਲਤੀ ਹੋ ਗਈ ਸਾਡੇ ਤੋਂ, ਵੀ ਸੱਤ ਕਰਨੇ ਸੀਗੇ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਬਹੁਤ ਹੀ ਸਤਿਕਾਰਯੋਗ ਸਰਬਜੀਤ ਕੌਰ ਮਾਣੂਕੇ ਐਮਐਲਏ, ਜੋ ਜਗਰਾਉਂ ਤੋਂ ਨੇ, ਉਹਨਾਂ ਨੂੰ ਅਪਾਇੰਟ ਕੀਤਾ ਜੀ। ਪ੍ਰੋਫੈਸਰ ਬੁੱਧ ਰਾਮ ਐਮਐਲਏ, ਉਹਨਾਂ ਨੂੰ ਅਪਾਇੰਟ ਕਰਤਾ ਮੈਂਬਰ। ਸੱਤ ਕਰਤੇ ਪੂਰੇ, ਖਾਨਾ ਪੂਰਤੀ ਪੂਰੀ ਕਰਕੇ ਇਹਨਾਂ ਨੇ ਵੀ ਭਗਵਾਨ ਵਾਲਮੀਕਿ ਤੀਰਥ ਸਥਲ ਸ਼ਰਾਈਨ ਬੋਰਡ ਦੇ ਜਿਹੜਾ ਕਾਗਜ਼ੀ ਕਾਰਵਾਈ ਸੀਗੀ, ਉਹ ਪੂਰੀ ਕਰਤੀ। ਪਿਛਲੇ ਦਿਨੀਂ ਮੈਂ ਆਪਣੇ ਪਰਿਵਾਰ ਨਾਲ ਭਗਵਾਨ ਵਾਲਮੀਕਿ ਤੀਰਥ ਸਥਲ ਮੱਥਾ ਟੇਕਣ ਗਿਆ।
ਠੀਕ ਹੈ।
ਪਰਿਵਾਰ ਵੀ ਗਿਆ ਮੇਰਾ। ਤੇ ਮਹਾਰਾਜ ਪ੍ਰਤੀ ਆਸਥਾ ਵਾ। ਉੱਥੇ ਦੇਖ ਕੇ ਉੱਥੇ ਦਾ ਐਡਾ ਬੁਰਾ ਹਾਲ ਆ ਵੀ ਕੋਈ ਮੈਨੇਜਮੈਂਟ ਕੰਮ ਨਹੀਂ ਕਰ ਰਹੀ, ਕੋਈ ਉੱਥੇ ਸਫਾਈ ਵਿਵਸਥਾ ਨਹੀਂ ਹੈ ਸਰਕਾਰ ਵੱਲੋਂ ਜਾਂ ਸ਼ਰਾਈਨ ਬੋਰਡ ਵੱਲੋਂ, ਕਿਉਂਕਿ ਇਹ ਉਹ ਲੋਕ ਵਿੱਚ ਉਹਦੇ ਭਰਤੀ ਹੋ ਗਏ, ਸ਼ਾਇਦ ਇਹਨਾਂ ਦੀ ਮਹਾਰਾਜ ਪ੍ਰਤੀ ਆਸਥਾ ਹੀ ਨਹੀਂ ਹੈ। ਜੇ ਇਹਨਾਂ ਦੀ ਆਸਥਾ ਹੁੰਦੀ ਤਾਂ ਉੱਥੇ ਮੇਨਟੇਨੈਂਸ ਹੋਣੀ ਸੀਗੀ ਹਰ ਚੀਜ਼ ਦੀ।
ਬਿਲਕੁਲ।
ਉੱਥੇ ਦੇ ਲੋਕ ਚਲੋ ਜਿਵੇਂ ਅਸੀਂ ਚਲੇ ਗਏ ਸੇਵਾ ਕਰਤੀ ਜਾਂ ਹੋਰ ਆ ਕੇ ਸੇਵਾ ਕਰ ਰਹੇ ਆ, ਉਹ ਤਾਂ ਪਰਮਾਤਮਾ ਨੇ ਸਾਨੂੰ ਸੇਵਾ ਲਾਈ, ਅਸੀਂ ਕਰਨੀ ਆ। ਪਰ ਸ਼ਰਾਈਨ ਬੋਰਡ ਬਣਾਉਣ ਦਾ ਕੀ ਮਤਲਬ ਆ ਵੀ ਇਹ ਲੋਕ ਮੈਨੇਜਮੈਂਟ ਕਮੇਟੀ ਦੇ ਵਿੱਚ ਹੋਣਗੇ, ਸ਼ਰਾਈਨ ਬੋਰਡ ਦੇ ਵਿੱਚ ਹੋਣਗੇ, ਉੱਥੇ ਦੀ ਦੇਖਭਾਲ, ਰੱਖ ਰਖਾਵ ਜਾਂ ਕੋਈ ਟੁੱਟ ਫੁੱਟ ਹੁੰਦੀ ਆ, ਉਹਦਾ ਇਹੀ ਦੇਖਭਾਲ ਸਭ ਕੁਝ ਕਰਨਗੇ।
ਰਾਹੁਲ ਜੀ, ਮੈਨੂੰ ਇੱਕ ਗੱਲ ਦੱਸੋ, ਇਹ ਜਿਹੜੇ ਮੈਂਬਰ ਨਾਨ ਅਫੀਸ਼ੀਅਲ ਤੁਸੀਂ ਕਹਿੰਦੇ ਹੋ, ਜਿਹੜੇ ਆਮ ਲੋਕਾਂ ਨੂੰ ਬਣਨਾ ਚਾਹੀਦਾ ਸੀ, ਐਮਐਲਏ ਬਣ ਗਏ, ਇਹ ਹੁਣ ਦੀ ਸਰਕਾਰ ਵੇਲੇ ਹੀ ਹੋਇਆ ਕਿ ਪਹਿਲੀਆਂ ਸਰਕਾਰਾਂ ਦੇ ਵੇਲੇ ਵੀ ਇਹੀ ਸਭ ਕੁਝ ਹੁੰਦਾ ਰਹਿੰਦਾ ਸੀ ਕਿ ਪਹਿਲਾਂ ਸ਼ਰਾਈਨ ਬੋਰਡ ਸੀਗਾ ਹੀ ਨਹੀਂ ਕੋਈ?
ਸ਼ਰਾਈਨ ਬੋਰਡ ਪਹਿਲਾਂ ਵੀ ਸੀਗਾ। ਲਾਸਟ ਟਾਈਮ ਗਵਰਨਮੈਂਟ ਬਣੀ ਸੀਗੀ, ਉਹਦੇ 'ਚ ਵੀ ਸਰਕਾਰ ਨੇ ਕੀ ਕੀਤਾ ਸੀਗਾ ਵੀ ਐਮਐਲਏ ਤੇ ਮਿਨਿਸਟਰ ਇਦਾਂ ਹੀ ਲਏ ਸੀਗੇ, ਪਰ ਉਹਦੇ 'ਚ ਕੁਝ ਲੋਕ ਇਦਾਂ ਦੇ ਵੀ ਅਪਾਇੰਟ ਕੀਤੇ ਹੋਏ ਸੀਗੇ ਸਰਕਾਰ ਵੱਲੋਂ ਵੀ ਜਿਨ੍ਹਾਂ ਨੂੰ ਧਰਮ ਪ੍ਰਤੀ ਆਪਣੇ ਨੌਲੇਜ ਸੀ, ਧਰਮ 'ਚ ਇੰਟਰਸਟ ਸੀਗਾ ਜਾਂ ਧਰਮ ਦਾ ਉਹ ਉਥਾਨ ਚਾਹੁੰਦੇ ਸੀਗੇ ਜਾਂ ਡਿਵੈਲਪਮੈਂਟ ਚਾਹੁੰਦੇ ਜਾਂ ਲੋਕਾਂ ਤੱਕ ਪ੍ਰਚਾਰ ਕਰਨਾ ਚਾਹੁੰਦੇ ਸੀਗੇ ਧਰਮ ਦਾ। ਉਹ ਵੀ ਹਰ ਸੁਸਾਇਟੀ ਚੋਂ, ਹਰ ਵਰਗ ਚੋਂ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਧਰਮ ਦੇ ਪ੍ਰਚਾਰ ਪ੍ਰਸਾਰ ਲਈ ਅੱਗੇ ਕਰਦੇ ਆ।
ਬਿਲਕੁਲ।
ਤੇ ਭਗਵਾਨ ਵਾਲਮੀਕਿ ਤੀਰਥ ਸਥਲ ਸ਼ਰਾਈਨ ਬੋਰਡ ਦੇ ਵਿੱਚ ਵੀ ਲਾਸਟ ਟਾਈਮ ਦੀ ਜਿਹੜੀ ਗਵਰਨਮੈਂਟ ਸੀਗੀ, ਉਹਨਾਂ ਨੇ ਅਪਾਇੰਟ ਕੀਤੇ ਹੋਏ ਸੀ ਕੁਝ ਲੋਕਲ ਜਿਹੜੇ ਧਾਰਮਿਕ ਤੌਰ ਤੇ ਰੁਚੀ ਰੱਖਦੇ ਆ ਜਾਂ ਉਹਨਾਂ ਪਾਰਟੀ ਨਾਲ ਸੰਬੰਧਿਤ ਹੀ ਲੀਡਰ ਸੀਗੇ। ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਲੀਡਰ ਨੂੰ ਜਾਂ ਤੁਸੀਂ ਕਿਸੇ ਆਮ ਵਿਅਕਤੀ ਨੂੰ ਲਗਾਓ। ਯਾਰ, ਜਿਸ ਪਾਰਟੀ ਦੇ ਵਿੱਚ ਤੁਹਾਡੇ ਮੈਂਬਰ ਆ, ਉਹ ਸਮਾਜ ਚੋਂ ਹੋਣੇ ਆ ਜਿਹੜੇ ਧਰਮ ਪ੍ਰਤੀ ਇੰਟਰਸਟ ਰੱਖਦੇ ਆ, ਧਰਮ ਨੂੰ ਬੜ੍ਹਾਵਾ ਦਿੰਦੇ ਆ ਜਾਂ ਉਹ ਉਸ ਜਿਹੜਾ ਤੀਰਥ ਸਥਲ ਆ ਉਹਦਾ ਵੀ ਡਿਵੈਲਪਮੈਂਟ ਦੇ ਵਿੱਚ ਕੋਈ ਹਿੱਸਾ ਪਾ ਸਕਦੇ ਆ।
ਹੁਣ ਰੌਲਾ ਕੀ ਹੈ ਤੁਹਾਡਾ? ਰੌਲਾ ਕੀ ਹੈ ਕਿ ਆਮ ਲੋਕਾਂ ਨੂੰ ਲਾਣਾ ਚਾਹੀਦਾ ਹੈ ਜਾਂ ਜਿਹੜੇ ਤੁਹਾਡੇ ਸਮਾਜ ਦੇ ਲੋਕ ਪਾਰਟੀ ਦੇ ਨਾਲ ਸੰਬੰਧਿਤ ਹੈਗੇ ਆ ਜਾਂ ਐਮਐਲਏ ਆ, ਉਹਨਾਂ ਨੂੰ ਲਾਣਾ ਚਾਹੀਦਾ ਸੀ?
ਆਪਣਾ ਕੋਈ ਰੌਲਾ ਨਹੀਂ ਜੀ। ਸਰਕਾਰ ਨੇ ਤਿਆਰ ਕੀਤਾ ਹੈ ਗਜ਼ਟ ਆ ਜਿਹੜਾ ਪੰਜਾਬ ਸਰਕਾਰ ਦੁਆਰਾ, ਉਹਦੇ 'ਚ ਸਾਫ਼-ਸਾਫ਼ ਲਿਖਿਆ ਹੈ, ਮੈਂ ਪੜ੍ਹ ਕੇ ਸੁਣਾਉਣਾ ਤੁਹਾਨੂੰ।
The Governor of Punjab, in exercise of power vested in him, is pleased to reconstitute the Bhagwan Valmiki Tirath Sthal Shrine Board as per provision contained in the para 4.1 and para 4.2 of the Bhagwan Valmiki Tirath Sthal Shrine Board Act 2016 for management and operation of the Shrine Board shall have the following members. ਹੁਣ 4.1 ਕਲੋਜ਼ 4.12 ਭਗਵਾਨ ਵਾਲਮੀਕਿ ਤੀਰਥ ਸਥਲ ਸ਼ਰਾਈਨ ਬੋਰਡ ਐਕਟ ਕਹਿੰਦਾ ਕੀ ਆ, ਉਹ ਤੁਹਾਨੂੰ ਮੈਂ ਦੱਸਦਾ ਵਾਂ।
ਠੀਕ ਹੈ।
4.1 ਕਹਿੰਦਾ ਜੀ ਵੀ ਇਹਦੇ ਵਿੱਚ ਜੋ the administration, management of the governance of shrine shall vest in the board of constitute chairman, vice chairman and not more than 15 members. ਠੀਕ ਆ ਜੀ। ਉਹਦੇ ਚ ਕੌਣ ਕੌਣ ਆ, ਤੁਹਾਨੂੰ ਪਹਿਲਾਂ ਦੱਸਿਆ, ਜਿਵੇਂ ਚੀਫ ਮਿਨਿਸਟਰ ਤੇ ਆਪਣੇ ਅੱਠ ਆਫੀਸ਼ੀਅਲ ਮੈਂਬਰ।
ਅੱਠ ਆਫੀਸ਼ੀਅਲ ਹੋ ਗਏ।
ਉਸ ਤੋਂ ਬਾਅਦ ਸਬ ਕਲੋਜ਼ 2 ਕੀ ਕਹਿੰਦਾ ਵਾ? 4 sub clause 2, the state government shall nominate seven non-official member belonging to Valmiki Mazhabi Sikh community who in the opinion of the government have distinguished themselves in the service of the community. ਮੁੱਦਾ ਇਸ ਗੱਲ ਤੇ ਆ ਰਿਹਾ ਵਾ, ਸਰਕਾਰ ਨੇ ਆਪ ਹੀ ਗਜਟ 'ਚ ਲਿਖਿਆ ਵਾ ਵੀ ਅਸੀਂ ਆਹ ਚੀਜ਼ ਆ, ਸੈਕਸ਼ਨ 4 ਕਲੋਜ਼ 1, 4 ਕਲੋਜ਼ 2, ਇਹਨਾਂ ਨੂੰ ਪੂਰਾ ਕਰਨ ਲਈ ਆ ਕੀਤਾ ਵਾ। ਹੁਣ 4 ਕਲੋਜ਼ 2 ਤਾਂ ਵਾਇਓਲੇਸ਼ਨ ਹੋ ਰਹੀ ਹੈ ਸਿੱਧੀ ਸਿੱਧੀ। ਉਹ ਕਿਵੇਂ ਹੋ ਰਹੀ ਆ? ਇਹ ਕਹਿੰਦੇ ਆ ਜੀ, ਸਰਕਾਰ ਕਹਿੰਦੀ 7 non official member belonging to Valmiki Mazhabi Sikh community ਇਹਦੇ ਵਿੱਚ ਐਡ ਕਰਨੇ ਆ। ਆਪਾਂ ਕਿੱਥੇ ਕੀਤੇ ਆ ਜੀ ਸਰਕਾਰ ਨੇ?
ਤੇ ਇਹ ਜਿਹੜੇ ਐਮਐਲਏ ਇਹਦੇ ਚ ਐਡ ਹੋਏ ਆ, ਇਹ ਸਮਾਜ ਨਾਲ ਸੰਪਰਕ ਦੇ ਵਿੱਚ ਨਹੀਂ ਹੈਗੇ ਜਾਂ ਉਹ ਸਮਾਜ ਨਾਲ ਬਿਲੋਂਗ ਨਹੀਂ ਕਰਦੇ?
ਨਹੀਂ ਹੈਗੇ। ਜਾਂ ਇਹਦੇ ਵਿੱਚ ਜ਼ਿਆਦਾਤਰ ਐਮਐਲਏ ਇੱਦਾਂ ਦੇ ਆ ਵੀ ਹੋਰ ਸਮਾਜ ਜਾਂ ਹੋਰ ਵਰਗ ਨਾਲ ਸੰਬੰਧਿਤ ਨੇ। ਸਿੱਧੋ ਸਿੱਧੀ ਧੱਕਾ ਹੋ ਰਿਹਾ ਵਾਲਮੀਕੀ ਮਜ਼੍ਹਬੀ ਸਿੱਖ ਕਮਿਊਨਿਟੀ ਨਾਲ। ਉਹਨਾਂ ਦਾ ਰਾਈਟ ਬਣਦਾ ਵਾ, ਜੋ ਧਾਰਮਿਕ ਤੌਰ ਤੇ ਪਰਪੱਕ ਨੇ ਜਾਂ ਧਰਮ ਦੀ ਸੋਚ ਰੱਖਦੇ ਆ ਜਾਂ ਧਰਮ ਦੀ ਸਮਝ ਰੱਖਦੇ ਆ ਜਾਂ ਆਪਣੇ ਧਰਮ ਨੂੰ ਪ੍ਰਫੁੱਲਿਤ ਕਰਨਾ ਚਾਹੁੰਦੇ ਆ, ਧਰਮ ਪ੍ਰਚਾਰ ਕਰਨਾ ਚਾਹੁੰਦੇ ਆ, ਉਹਨਾਂ ਲੋਕਾਂ ਦਾ ਇਸ ਕਮੇਟੀ ਦੇ ਵਿੱਚ ਮੈਂਬਰ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਉਹੀ ਇੰਟਰਸਟ ਲੈਣਗੇ। ਜਿਵੇਂ ਹੁਣ ਮੈਂ ਦੇਖ ਕੇ ਆਇਆ ਲਾਸਟ ਟਾਈਮ ਵੀ ਮੈਨੇਜਮੈਂਟ ਦੀ ਕਮੀ ਕਰਕੇ ਵੀ ਉੱਥੇ ਦੀ ਵਿਵਸਥਾ ਸਹੀ ਨਹੀਂ ਹੈ। ਲੋਕ ਆਪ ਜਾ ਕੇ ਸੇਵਾ ਕਰਦੇ ਆ, ਪਰ ਓਨਾ ਕੁ ਨਹੀਂ ਕਰ ਪਾਉਂਦੇ ਜਿੰਨਾ ਕਿ ਇੱਕ ਸਰਕਾਰ ਦੇ ਥਰੂ ਜਾਂ ਸ਼ਰਾਈਨ ਬੋਰਡ ਕਰ ਸਕਦਾ ਵਾ। ਹੋਰ ਤੀਰਥ ਸਥਲ ਦੇਖ ਲਓ ਵੀ ਉਹਨਾਂ ਦਾ ਵੀ ਕਿੰਨਾ ਕੁ ਸੋਹਣਾ ਰੂਪ ਆਪਾਂ ਦੇਖਦੇ ਆ ਜਾ ਕੇ, ਤੇ ਭਗਵਾਨ ਵਾਲਮੀਕਿ ਤੀਰਥ ਸਥਲ ਦਾ ਜਿਹੜਾ ਰੂਪ ਬਣਨਾ ਚਾਹੀਦਾ ਵਾ, ਇਤਿਹਾਸਿਕ ਜਿਹੜੀ ਪਲੇਸ ਆ, ਹਿਸਟੋਰੀਕਲ ਪਲੇਸ ਆਪਾਂ ਕਹਿੰਦੇ ਆ।
ਬਿਲਕੁਲ।
ਅੰਮ੍ਰਿਤਸਰ ਜਿਹੜੀ ਪਾਵਨ ਧਰਤੀ ਆ, ਜਿੱਥੇ ਅੰਮ੍ਰਿਤਸਰ ਅੰਮ੍ਰਿਤ ਵਸਿਆ ਵਾ ਜਿੱਥੇ, ਉਹਦੇ ਨਾਮ ਤੋਂ ਆਪਾਂ ਸਾਰੇ ਜਾਣਦੇ ਆ, ਉੱਥੇ ਦਾ ਬੁਰਾ ਹਾਲ ਕੀਤਾ ਹੋਇਆ।
ਬਿਲਕੁਲ।
ਮੈਨੇਜਮੈਂਟ ਕਮੇਟੀ ਫੇਲ ਹੈ ਇਹਦੇ 'ਚ, ਕਿਤੇ ਨਾ ਕਿਤੇ ਸਰਕਾਰ ਦੀ ਨਾਕਾਮਯਾਬੀ ਆ ਵੀ ਉਹਨਾਂ ਨੇ ਇਹ ਜਿਹੜੇ ਮੈਂਬਰ ਅਪਾਇੰਟ ਕੀਤੇ ਆ, ਨਾ ਉਹਨਾਂ ਦਾ ਇੰਟਰਸਟ ਆ ਤੇ ਨਾ ਹੀ ਉਹ ਕੰਮ ਕਰਨ ਦੇ ਵਿੱਚ ਰੁਚੀ ਰੱਖਦੇ ਆ, ਨਾ ਹੀ ਈਵਨ ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਚੋਂ ਵੀ ਇੱਕ ਅੱਧੇ ਨੇ ਜਾ ਕੇ ਉੱਥੇ ਮੱਥਾ ਟੇਕਿਆ ਹੋਊਗਾ, ਨਹੀਂ ਤਾਂ ਹੋਰ ਕੋਈ ਗਿਆ ਹੀ ਨਹੀਂ ਉੱਥੇ।
ਰਾਹੁਲ ਜੀ, ਇਹਨਾਂ ਦਾ ਆਪ ਦਾ ਕੋਈ ਬੈਨੀਫਿਟ ਹੈਗਾ ਵਾ ਐਮਐਲਏ ਦਾ ਇਹ ਅਹੁਦੇਦਾਰੀ ਲੈਣ ਦਾ?
ਇਹਦੇ 'ਚ ਕੋਈ
ਕਿ ਲੋਕਾਂ ਦਾ ਜਿਵੇਂ ਇਹ ਹੱਕ ਖੋਇਆ ਗਿਆ ਹੁਣ ਆਮ ਲੋਕਾਂ ਦਾ, ਤੇ ਕੋਈ ਪੈਸਾ ਮਿਲਦਾ ਇਹਨਾਂ ਨੂੰ ਇਸ ਅਹੁਦੇਦਾਰੀ ਤੇ ਜਾਂ ਕੋਈ ਕੁਝ ਐਸੀ ਬੈਨੀਫਿਟਸ ਚੀਜ਼ਾਂ ਮਿਲਦੀਆਂ ਇਹਨਾਂ ਨੂੰ ਕੁਝ?
ਇਹਦੇ 'ਚ ਕੋਈ ਪੈਸਾ ਨਹੀਂ ਮਿਲਦਾ ਜੀ। ਇਹ ਸੇਵਾ ਦਾ ਕੰਮ ਆ ਇੱਕ, ਜਿਹਦੀ ਧਰਮ ਪ੍ਰਤੀ ਆਸਥਾ ਵਾ, ਜਿਹਦਾ ਇੰਟਰਸਟ ਆ, ਉਹਨੂੰ ਇਹ 'ਚ ਮੈਂਬਰ ਬਣਾਇਆ ਜਾਵੇ। ਸਾਡੀ ਬੇਨਤੀ ਹੈ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਵੀ ਉਹਨੂੰ ਮੈਂਬਰ ਬਣਾ ਕੇ ਜਿਹੜਾ ਇਹਨਾਂ ਦਾ ਆਪ ਹੀ ਦਿੱਤਾ ਹੋਇਆ ਪੰਜਾਬ ਸ਼ਰਾਈਨ ਬੋਰਡ ਐਕਟ ਆ ਇਹਨਾਂ ਦਾ ਜਿਹੜਾ ਬਣਿਆ ਹੋਇਆ ਵਾ, ਉਹਦੇ 'ਚ ਸੈਕਸ਼ਨ 4 ਕਲੋਜ਼ 2 ਦੇ ਵਿੱਚ, ਸ਼ਰਾਈਨ ਬੋਰਡ ਐਕਟ ਦੇ ਵਿੱਚ 2016, ਉਹ ਵੀ ਬਿਲੋਂਗਿੰਗ ਟੂ ਵਾਲਮੀਕਿ ਮਜ਼੍ਹਬੀ ਸਿੱਖ ਕਮਿਊਨਿਟੀ ਦੇ ਜੋ ਮੈਂਬਰ ਨੇ, ਜੋ ਸਮਾਜ ਲਈ ਕੰਮ ਕਰਦੇ ਆ, ਉਹ ਮੈਂਬਰ ਅਪਾਇੰਟ ਕਰ ਦਿੱਤੇ ਜਾਣ ਬਸ।
ਰਾਹੁਲ ਜੀ,
ਉਹ ਕੀਤੇ ਜਾਣ ਜਿਨ੍ਹਾਂ ਦੀ ਧਰਮ ਪ੍ਰਤੀ ਆਸਥਾ ਵਾ।
ਤੁਸੀਂ ਐਡਵੋਕੇਟ ਹੋ ਔਰ ਮੈਂ ਕਾਨੂੰਨੀ ਬੇਸ ਤੇ ਇਹਨੂੰ ਜਾਣਨਾ ਚਾਹੂੰਗਾ ਵੀ ਕੋਈ ਕਾਨੂੰਨੀ ਕਾਰਵਾਈ ਬਣਦੀ ਆ? ਹੁਣ ਚਲੋ ਸਰਕਾਰ ਨੇ ਤਾਂ ਕਰਤਾ ਆਪਣਾ ਕੰਮ ਜੋ ਕਰਨਾ ਸੀ, ਮੈਂਬਰ ਅਪਾਇੰਟ ਕਰਤੇ ਆ। ਹੁਣ ਮੈਨੂੰ ਲੱਗਦਾ ਹੈ ਕਿ ਇਹ ਮੈਂਬਰ ਹਟਣੇ ਵੀ ਨਹੀਂ ਹੈਗੇ। ਜੇ ਅਗਲੀ ਵਾਰ ਦੀ ਆਪਾਂ ਗੱਲ ਕਰੀਏ ਤਾਂ ਉੱਥੇ ਸਰਕਾਰ ਸੋਚ ਸਕਦੀ ਹੈ, ਕੀ ਪਤਾ ਸਰਕਾਰ ਬਦਲ ਵੀ ਸਕਦੀ ਹੈ ਇਹਨਾਂ ਦੀ, ਆਮ ਆਦਮੀ ਪਾਰਟੀ ਦੀ, ਤੇ ਕਾਨੂੰਨੀ ਕਾਰਵਾਈ ਕੀ ਹੋਊਗੀ ਇਹਨਾਂ ਦੇ ਉੱਤੇ?
ਗਗਨ ਜੀ, ਇਹ ਸਿੱਧਾ ਸਿੱਧਾ ਵਾਇਓਲੇਸ਼ਨ ਆਫ ਰਾਈਟ ਆ, ਵਾਇਓਲੇਸ਼ਨ ਆਫ ਜਿਹੜਾ ਪੰਜਾਬ ਭਗਵਾਨ ਵਾਲਮੀਕਿ ਤੀਰਥ ਸਥਲ ਸ਼ਰਾਈਨ ਬੋਰਡ ਐਕਟ ਆ, ਉਹਦੀ ਵਾਇਓਲੇਸ਼ਨ ਸਿੱਧੀ ਸਿੱਧੀ ਹੋ ਰਹੀ ਹੈ। ਇਹ ਸਰਕਾਰ ਵੱਲੋਂ ਹੀ ਤਿਆਰ ਕੀਤਾ ਗਿਆ ਐਕਟ ਆ ਤੇ ਸਰਕਾਰ ਹੀ ਇਹਦੀ ਵਾਇਓਲੇਸ਼ਨ ਕਰ ਰਹੀ ਆ। ਜੇ ਸਰਕਾਰ, ਸਾਡੀ ਵੀ ਆਰਗਿਊ ਆ, ਸਾਡੀ ਬੇਨਤੀ ਆ ਵੀ ਇਸ ਚੀਜ਼ ਨੂੰ, ਆਪਣੀ ਗਲਤੀ ਨੂੰ ਸੁਧਾਰੇ, ਠੀਕ ਕਰਕੇ ਉੱਥੇ ਵੀ ਜਿਹੜੇ ਨੋਨ ਅਫੀਸ਼ੀਅਲ ਮੈਂਬਰ ਨੇ ਬਿਲੋਂਗਿੰਗ ਟੂ ਵਾਲਮੀਕਿ ਮਜ਼੍ਹਬੀ ਸਿੱਖ ਕਮਿਊਨਿਟੀ ਦੇ, ਉਹ ਲਗਾਏ ਜਾਣ, ਚਾਹੇ ਆਪਣੇ ਪਾਰਟੀ ਦੇ ਵਿੱਚੋਂ। ਤੁਹਾਡੀ ਪਾਰਟੀ ਦੇ ਵਿੱਚ ਬਹੁਤ ਅੱਛੇ ਅੱਛੇ ਕਾਰਜਕਰਤਾ ਨੇ ਜਿਹੜੇ ਧਰਮ ਦੀ ਸਮਝ ਰੱਖਦੇ ਆ, ਨੌਲੇਜ ਰੱਖਦੇ ਆ, ਉਹਨਾਂ ਨੂੰ ਸ਼ਰਾਈਨ ਬੋਰਡ ਐਕਟ, ਸ਼ਰਾਈਨ ਬੋਰਡ ਦੇ ਵਿੱਚ ਮੈਂਬਰ ਪਾਓ। ਉਹ ਸਗੋਂ ਕਿ ਤੁਹਾਡਾ ਵੀ ਨਾਮ ਚੰਗਾ ਵੀ ਬਣੂਗਾ ਵੀ ਹਾਂ ਤੁਸੀਂ ਚੰਗਾ ਕੰਮ ਕੀਤਾ ਵਾ, ਤੇ ਜਿਹੜੀ ਤੀਰਥ ਸਥਲ ਦੀ ਆਸਥਾ ਤੇ ਵਿਵਸਥਾ ਵਾ, ਉਹ ਵੀ ਸਹੀ ਤਰੀਕੇ ਨਾਲ ਬਣੀ ਰਹਿਣੀ ਆ। ਅਸੀਂ ਤਾਂ ਸਾਡੀ ਇਹੀ ਡਿਮਾਂਡ ਆ ਵੀ ਤੁਸੀਂ ਇਸ ਨੂੰ ਵੀ ਸਾਡੀ ਡਿਮਾਂਡ ਆ ਵੀ ਇਹ ਜਿਹੜੇ ਐਮਐਲਏ ਆ ਵੀ ਇਹਨਾਂ ਦੀ ਥਾਂ ਤੇ ਕੋਈ ਚੰਗੇ ਬੰਦੇ ਲਾਓ ਜਿਹੜੇ ਧਰਮ ਪ੍ਰਤੀ ਆਸਥਾ ਰੱਖਦੇ ਆ।
ਠੀਕ ਹੈ।
ਚਾਹੇ ਤੁਹਾਡੀ ਪਾਰਟੀ ਚੋਂ ਹੋਣ ਜਾਂ ਸਮਾਜ ਵਿੱਚੋਂ, ਜਿਹੜੇ ਸਹੀ ਕੰਮ ਕਰਦੇ ਆ, ਧਰਮ ਪ੍ਰਤੀ ਆਸਥਾ ਰੱਖਦੇ ਆ, ਉਹਨਾਂ ਨੂੰ ਲਾ ਦਿਓ। ਜੇ ਨਹੀਂ ਤੁਸੀਂ ਹਟਦੇ, ਫਿਰ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਮਿੱਤਰ ਨੇ ਐਡਵੋਕੇਟ ਰਾਹੁਲ ਆਦੀਆ ਜੀ, ਅਸੀਂ ਇੱਕ ਰਿਟ ਵੀ ਪਾਈ ਹੋਈ ਹੈ ਇਹਦੇ 'ਚ।
ਠੀਕ ਹੈ।
ਹਾਂ, ਤੇ ਇਹਦੇ 'ਚ ਹੁਣ ਸਰਕਾਰ ਨੂੰ ਕੀ ਕਹਿੰਦੇ ਆ, ਨੋਟਿਸ ਹੋ ਗਿਆ ਵਾ।
ਠੀਕ ਹੈ।
ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਕਾਪੀ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦੂੰਗਾ।
ਠੀਕ ਹੈ।
ਇਹਦੇ 'ਚ ਕੀ ਕੀਤਾ ਵਾ, Learned counsel for the state of Punjab prays for and is grant time to seek instruction and file an affidavit, if so advised, only on the question as whether the non-official member of the Bhagwan Valmiki Tirath Sthal oblique Ram Tirath Shrine Board belong to Valmiki Mazhabi Sikh community as per mandate of section 4 clause 2 of the Bhagwan Valmiki Ji Tirath Sthal Shrine Board Act or not. ਸਿੱਧਾ ਸਿੱਧਾ ਪੁੱਛ ਲਿਆ ਇਹਨਾਂ ਨੂੰ। ਇਹ ਕੇਸ ਲੱਗਿਆ ਜਿਹੜਾ high court, honourable high court ਦੇ ਵਿੱਚ, ਤੇ ਇਹਦੇ 'ਚ ਸਿੱਧਾ ਸਿੱਧਾ ਪੁੱਛਿਆ ਗਿਆ ਵਾ ਵੀ ਜਿਹੜੇ ਸੈਕਸ਼ਨ ਕਲੋਜ਼ 4(2) ਭਗਵਾਨ ਵਾਲਮੀਕਿ ਤੀਰਥ ਸਥਲ ਸ਼ਰਾਈਨ ਬੋਰਡ ਐਕਟ ਦੇ ਵਿੱਚ ਬਿਲੋਂਗਿੰਗ ਟੂ ਵਾਲਮੀਕਿ ਮਜ਼੍ਹਬੀ ਸਿੱਖ ਕਮਿਊਨਿਟੀ ਦੇ ਬੰਦੇ ਜਿਹੜੇ ਆਉਂਦੇ ਆ, ਜਿਹੜੇ ਕਮਿਊਨਿਟੀ ਲਈ ਕੰਮ ਕਰਦੇ ਆ, ਉਹ ਨੌਨ ਅਫੀਸ਼ੀਅਲ ਮੈਂਬਰ ਲਾਏ ਆ ਕਿ ਨਹੀਂ ਲਾਏ। ਹੁਣ ਸਰਕਾਰ ਦੀ ਜਿਹੜੀ ਡੇਟ ਆ ਨੈਕਸਟ 23/4/2025।
ਠੀਕ ਹੈ, ਮਤਲਬ ਇਸ ਤਰੀਕ ਨੂੰ ਸਰਕਾਰ ਨੇ ਆਪਣਾ ਜਵਾਬ ਦੇਣਾ ਹੈ।
ਜਵਾਬ ਦੇਣਾ ਵਾ।
ਬਈ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਵਿੱਚ, ਹੈ ਨਾ?
ਕੀ ਕਹਿਣਾ ਚਾਹੋਗੇ? ਹਾਂ।
ਜੀ, ਸੋ ਬਹੁਤ ਸ਼ੁਕਰੀਆ ਰਾਹੁਲ ਜੀ, ਤੁਸੀਂ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਔਰ ਲੋਕਾਂ ਦੀ ਆਸਥਾ ਦੇ ਨਾਲ ਜੁੜਿਆ ਹੋਇਆ ਇੰਨਾ ਵੱਡਾ ਮੁੱਦਾ ਔਰ ਇਹ ਮੁੱਦੇ ਦੇ ਬਾਰੇ ਗੱਲਾਂ ਸਾਡੇ ਨਾਲ ਤੁਸੀਂ ਸਾਂਝੀਆਂ ਕੀਤੀਆਂ ਨੇ। ਸੋ ਬਿਲਕੁਲ ਉਮੀਦ ਕਰਦੇ ਆ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ।
ਧੰਨਵਾਦ।
ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।